ਭਾਈ ਜੀ, Wrong Side ਆ ਰਹੇ ਹੋ, ਕੀ ਗੱਲ ਹੋ ਗਈ?
ਇੱਧਰੋਂ ਹੀ ਮੁੜਨਾ ਸੀ, ਹੁਣ ਘੁੰਮ ਕੇ ਆਣਾ ਪਊਗਾ ਜੀ।
ਅੱਛਾ, ਨਹੀਂ ਨਹੀਂ, ਖਤਰਾ ਨਹੀਂ ਹੈਗਾ ਇੱਦਾਂ ਤੁਹਾਨੂੰ?
ਖਤਰਾ ਤਾਂ ਹੈਗਾ, ਪਤਾ ਹੀ।
ਫਿਰ ਫਿਰ ਮਤਲਬ ਜਾਨ ਜੋਖਿਮ ਚ ਪਾ ਰਹੇ ਹੋ ਤੁਸੀਂ ਕਿ ਕੋਈ ਵਾਹਨ ਤੇਜ਼ ਆ ਗਿਆ ਫਿਰ?
ਨਹੀਂ, ਆਪਣੇ ਕੰਟਰੋਲ ਤੇ ਚੱਲਦੇ ਆ ਜੀ ਇਹ ਤਾਂ, ਆਪਣੇ ਕੰਟਰੋਲ ਤੇ ਚੱਲਾਂਗੇ।
ਹੈ?
ਉਹ ਜੀ ਉੱਥੇ ਬੋਰਡ ਲਾਇਆ ਹੋਇਆ ਵਾ, ਲੋਕਾਂ ਨੂੰ ਇਸ਼ਾਰਾ ਦਿੱਤਾ ਵੀ ਉੱਥੇ ਬੋਰਡ ਲਾ ਕੇ Wrong Side ਦਾ ਵੀ ਉੱਧਰ ਦੀ ਗਲੀ ਦੀ ਪੈ ਕੇ ਉੱਪਰ ਦੀ ਘੁੰਮ ਕੇ ਆਣਾ, ਵੀ ਜਿਹੜਾ ਸਿੱਧਾ ਆਣਾ ਮਨਾ ਕੀਤਾ ਹੋਇਆ ਵਾ।
ਅੱਛਾ ਜੀ।
ਕਹਿੰਦੇ ਸਰ ਚਲਾਨ Wrong Side ਦੇ, ਡੇਂਜਰ ਡਰਾਈਵਿੰਗ ਦੇ ਕਰੇ ਜਾ ਰਹੇ।
ਹੂੰ ਹੂੰ
ਇਹਨਾਂ ਨੂੰ ਪਹਿਲਾਂ ਸਮਝਾਇਆ ਜਾਂਦਾ ਵੀ ਇੱਧਰ ਦੀ ਨਹੀਂ ਆਣਾ, Wrong Side ਦੇ। ਇਹਨਾਂ ਨੂੰ ਬੋਰਡ ਦਿਖਾਏ ਜਾਂਦੇ, ਸਾਈਨ ਬੋਰਡ, ਵੀ ਉਹ ਦੇਖੋ ਉੱਥੇ ਲਿਖ ਕੇ ਲਾਇਆ ਹੋਇਆ, ਤੁਸੀਂ ਉੱਧਰ ਦੀ ਕਿਉਂ ਨਹੀਂ ਗਏ?
ਹੂੰ
ਜਿਹੜਾ ਅੱਗੇ ਸਿੱਧਾ ਆ ਜਾਂਦਾ ਫਿਰ ਉਹਦਾ ਸਰ ਚਲਾਨ ਕਰਿਆ ਜਾਂਦਾ ਜੀ Wrong Side ਦਾ। ਉਹ ਦੁਕਾਨਾਂ ਕਰਕੇ ਥੋੜ੍ਹਾ ਜਿਹਾ ਇਹਨਾਂ ਨੂੰ ਦੱਸਿਆ ਵੀ ਜੇ ਜ਼ਿਆਦਾ ਰਸ਼ ਹੈ ਫਿਰ ਉੱਧਰ ਦੀ ਜਾਣਾ ਵਾ, ਜੇ ਘੱਟ ਰਸ਼ ਹੈ ਫਿਰ ਤੁਸੀਂ ਆ ਸਕਦੇ ਹੋ।
ਹੂੰ
ਸਿਰਫ ਓਨਲੀ ਮੋਟਰਸਾਈਕਲ, ਸਕੂਟਰ, ਵੱਡੀ ਗੱਡੀ ਦਾ, ਆਟੋ ਦਾ ਨੋ, ਆਟੋ ਦਾ ਚਲਾਨ ਆ sir wrong parking wrong side ਦਾ।
ਹੂੰ ਆਟੋ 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 ਵਾਲਿਆਂ ਨੂੰ ਹੂੰ। ਸਤਿ ਸ਼੍ਰੀ ਅਕਾਲ ਜੀ। Wrong Side ਵਾਹਨਾਂ ਦਾ ਟ੍ਰੈਫਿਕ ਪੁਲਿਸ ਨੇ ਕੀਤਾ ਚਲਾਨ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਜਿਹੜੇ ਕੀ ਹੈ ਰੋਕ ਲੋਕ Wrong Side ਵੇ ਤੋਂ ਆ ਰਹੇ ਨੇ ਤੇ ਆਪਣੀ ਜਾਨ ਨੂੰ ਜੋਖਿਮ ਦੇ ਵਿੱਚ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਕਿ ਹੈਵੀ ਟ੍ਰੈਫਿਕ ਜਿਹੜਾ ਕੀ ਹੈ ਪਿੱਛੋਂ ਆਉਂਦਾ ਵਾ ਤੇ ਇੱਕ ਦੂਜੇ ਵਿੱਚ ਗੱਡੀਆਂ ਵੱਜਣ ਦਾ ਜਿਹੜਾ ਕੀ ਹੈ ਡਰ ਹਮੇਸ਼ਾ ਲੱਗਿਆ ਰਹਿੰਦਾ। ਦੇਖ ਸਕਦੇ ਹੋ ਡਿੱਗਣ ਵਾਲਾ ਜਿਹੜਾ ਕੀ ਹੈ ਨੌਜਵਾਨ ਹੋਇਆ ਹੋਇਆ ਸੀਗਾ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ ਵਿਅਕਤੀ ਆਪਣੇ ਵਾਹਨਾਂ ਤੇ ਬੈਠ ਕੇ ਕਿਸ ਤਰ੍ਹਾਂ Wrong Side ਵੇ ਤੋਂ ਆ ਰਹੇ ਨੇ ਤੇ ਗੱਡੀਆਂ ਦੇਖ ਸਕਦੇ ਹੋ ਕਿਸ ਤਰ੍ਹਾਂ ਰੋਂਗ ਰੋਂਗ ਵੇ ਤੋਂ ਆ ਰਹੀਆਂ ਨੇ। ਤਸਵੀਰਾਂ ਦੂਰ ਦੀਆਂ ਤੁਹਾਨੂੰ ਇੱਕ ਵਾਰੀ ਦਿਖਾ ਦਵਾਂ ਕਿ ਕਿਸ ਤਰ੍ਹਾਂ ਲੋਕਾਂ ਦੀ ਲਾਪਰਵਾਹੀ, ਨਿਯਮ ਨੀ- ਅਹ ਜਿਹੜੇ ਰੂਲਸ ਨੇ ਉਹਨਾਂ ਦੀ ਉਲੰਘਣਾ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਕ ਆਟੋ ਵਾਲਾ ਦੇਖ। ਬਾਈ ਜੀ, Wrong Side ਆ ਰਹੇ ਹੋ, ਕੀ ਗੱਲ ਹੋ ਗਈ?
ਇੱਧਰੋਂ ਹੀ ਮੁੜਨਾ ਸੀ, ਹੁਣ ਘੁੰਮ ਕੇ ਆਣਾ ਪਊਗਾ ਜੀ।
ਅੱਛਾ, ਨਹੀਂ ਨਹੀਂ, ਖਤਰਾ ਨਹੀਂ ਹੈਗਾ ਇੱਦਾਂ ਤੁਹਾਨੂੰ?
ਖਤਰਾ ਤਾਂ ਹੈਗਾ, ਪਤਾ ਹੀ।
ਫਿਰ ਫਿਰ ਮਤਲਬ ਜਾਨ ਜੋਖਿਮ ਚ ਪਾ ਰਹੇ ਤੁਸੀਂ ਕਿ ਕੋਈ ਵਾਹਨ ਤੇਜ਼ ਆ ਗਿਆ ਫਿਰ?
ਨਹੀਂ, ਆਪਣੇ ਕੰਟਰੋਲ ਤੇ ਚੱਲਦੇ ਆ ਜੀ ਇਹ ਤਾਂ, ਆਪਣੇ ਕੰਟਰੋਲ ਤੇ ਚੱਲਾਂਗੇ।
ਹੈ? ਨਹੀਂ, ਫਿਰ ਫਿਰ ਵੀ ਫਿਰ ਵੀ ਗਏ ਬੱਸ ਵਾਲੇ ਕੋਈ ਨਹੀਂ ਰੋਕਦੇ ਹੈਗੇ।
ਉਹ ਤਾਂ ਆਪਣੀ ਗਲਤੀ ਹੈ ਜੀ ਇਹਦੇ ਵਿੱਚ, ਇਹ ਤਾਂ ਆਪਣੀ ਗਲਤੀ ਹੈ।
ਆਪਣੀ ਗਲਤੀ ਮੰਨਦੇ ਹੋ? ਗੱਲਬਾਤ ਵੀ ਕਰਾਂਗੇ, ਇੱਕ ਗੱਡੀ ਦਾ ਚਲਾਨ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਸਰ, Wrong Side ਵੇ ਤੋਂ ਆ ਰਹੇ ਨੇ, ਪਿੱਛੋਂ ਹੀ ਮੁੜ ਜਾਂਦੇ ਨੇ ਤੁਹਾਨੂੰ ਦੇਖ ਕੇ।
ਉਹ ਸਰ ਪਤਾ ਕੀ, ਉਹ
ਕੀ ਮਾਰ ਮਾਮਲਾ ਕੀ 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 ਪੁਲਿਸ ਕਿਸੇ ਮਰਨ ਦਾ ਵੇਟ ਕਰ ਰਹੀ ਹੈ?
ਉਹ ਜੀ ਉੱਥੇ ਬੋਰਡ ਲਾਇਆ ਹੋਇਆ ਵਾ, ਲੋਕਾਂ ਨੂੰ ਇਸ਼ਾਰਾ ਦਿੱਤਾ ਵੀ ਉੱਥੇ ਬੋਰਡ ਲਾ ਕੇ Wrong Side ਦਾ ਵੀ ਉੱਧਰ ਦੀ ਗਲੀ ਦੀ ਪੈ ਕੇ ਉੱਪਰ ਦੀ ਘੁੰਮ ਕੇ ਆਣਾ, ਵੀ ਜਿਹੜਾ ਸਿੱਧਾ ਆਣਾ ਮਨਾ ਕੀਤਾ ਹੋਇਆ ਵਾ।
ਅੱਛਾ ਜੀ। ਜੀ
ਇਹ ਸਾਡੇ ਬਾ ਅਫਸਰਾਂ ਵੱਲੋਂ ਹੁਕਮ।
ਜੀ ਜੀ ਸਰ, ਉੱਧਰੋਂ ਘੁੰਮ ਕੇ ਵੀ ਤਾਂ ਆ ਸਕਦੇ ਹੋ ਉਥੋਂ ਉੱਪਰੋਂ ਆਪਣਾ ਮਾਰੂਤੀ ਮਾਰੂਤੀ ਵੱਲੋਂ।
ਇਹ ਨਾ ਉਹ ਥੱਲੇ ਮਾਰਕੀਟ ਆ, ਮਾਰਕੀਟ ਦਾ ਕੋਈ ਇੱਧਰ ਹਸਪੀਟਲ 'ਚ ਆਇਆ ਹੁੰਦਾ ਵਾ, ਉਹਦੇ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਦਾ, ਕਈ ਵਾਰੀ ਉਹ ਗਲਤ ਰੋਂਗ ਆ ਜਾਂਦੇ ਆ।
ਹੂੰ ਹੂੰ
ਫਿਰ ਉਹਨਾਂ ਨੂੰ ਸਮਝਾਈਦਾ ਵੀ ਇੱਧਰ ਦੀ ਨਹੀਂ ਜਾਣਾ, ਇਹ Wrong Side ਹੋ ਗਿਆ।
ਹੂੰ
ਉਸ ਤੋਂ ਬਾਅਦ ਉਹਨਾਂ ਨੂੰ ਦੱਸੀਦਾ ਵੀ ਉਹ ਗਲੀ ਦੇ ਵਿੱਚ ਤੁਸੀਂ ਵੜੋ, ਉੱਧਰ ਦੀ ਵੜ ਕੇ ਉੱਪਰ ਦੀ ਨਿਕਲੋ, ਵੀ ਇੱਥੋਂ ਸਿੱਧਾ ਆਣਾ ਜਿਹੜਾ ਉਹ ਮਨਾ ਵਾ।
ਹੂੰ ਹੂੰ
ਉਹ ਪਰਲੀ ਤਰਫ ਵੀ ਅਸੀਂ Wrong Side ਦੇ ਉਹ ਲਵਾਏ ਹੋਏ ਆ।
ਹੂੰ
ਠੀਕ ਹੈ ਜੀ ਸਰ, ਬੈਨਰ ਲੱਗੇ ਹੋਏ ਆ।
ਹੂੰ ਅੱਛਾ ਅੱਛਾ ਸਰ, ਉੱਥੇ ਚੌਂਕ 'ਚ ਵਿੱਚ ਨਹੀਂ ਕੋਈ ਤੈਨਾਤ ਹੈਗਾ? ਕਿਉਂਕਿ ਇੱਥੇ ਸਾਰਾ ਟ੍ਰੈਫਿਕ ਦੇਖ ਸਕਦੇ ਹੋ, ਪਿੱਛੋਂ ਟ੍ਰੈਫਿਕ ਜਰਾ ਕਾਫੀ ਹਾਈ ਹਾਈ ਟ੍ਰੈਫਿਕ ਹੁੰਦਾ ਵਾ ਇੱਥੇ ਰਾਤ ਦੇ ਸਮੇਂ ਜਾਂ ਸ਼ਾਮ ਦੇ ਸਮੇਂ ਦੇ ਵਿੱਚ।
ਚੌਂਕ ਸਰ ਇਦਾਂ ਨਾ, ਇਹ ਚਾਰੋਂ ਤਰਫ ਸੇ ਸਰਵਿਸ ਆਉਂਦੀ ਹੈ।
ਹੂੰ
ਇਹ ਉੱਪਰ ਜਦ ਇਕੱਠੀ ਹੁੰਦੀ ਹੈ ਨਾ, ਉਹ ਕੋਈ ਇੱਧਰ ਨੂੰ ਜਾ ਰਿਹਾ, ਕੋਈ ਇੱਧਰ ਨੂੰ ਜਾ ਰਿਹਾ ਹੋ ਰਿਹਾ।
ਹੂੰ
ਕਈਆਂ ਨੇ ਸਿਗਨਲ ਉਧਰ ਤਰਫ ਸੇ ਉਧਰ ਸੇ ਇੱਧਰ ਮੁੜਦੇ ਆ, ਉਹਦੇ ਕਰਕੇ ਥੋੜਾ ਟ੍ਰੈਫਿਕ ਦਾ ਕਨਫਿਊਜ਼ ਹੋ ਰਿਹਾ।
ਹੂੰ
ਨਹੀਂ ਤਾਂ ਟ੍ਰੈਫਿਕ ਸ਼ਾਮ ਨੂੰ ਅੱਠ ਵਜੇ ਤੱਕ ਕਲੀਅਰ ਹੋ ਜਾਂਦੀ ਹੈ।
ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ। ਅਤੇ ਹੁਣ ਚਲਾਨ ਕਿੱਦਾਂ ਕੀਤੇ ਜਾ ਰਹੇ ਸਰ? ਕੀ ਕੀ ਅ, ਲੋਕਾਂ ਨੂੰ ਸੁਣਿਆ, ਕਿਉਂਕਿ ਅ, ਆ- ਅ, ਮੌਤ ਦਾ ਮੌਤ ਨੂੰ ਬੁਲਾਵਾ ਦੇਣ ਜਾ ਰਹੇ ਨੇ।
ਇਹਨਾਂ ਦੇ ਸਰ ਚਲਾਨ Wrong Side ਦੇ, ਡੇਂਜਰ ਡਰਾਈਵਿੰਗ ਦੇ ਕਰੇ ਜਾ ਰਹੇ ਆ ਜੀ।
ਹੂੰ ਹੂੰ
ਇਹਨਾਂ ਨੂੰ ਪਹਿਲਾਂ ਸਮਝਾਇਆ ਜਾਂਦਾ ਵੀ ਇੱਧਰ ਦੀ ਨਹੀਂ ਆਣਾ, Wrong Side ਦੇ। ਇਹਨਾਂ ਨੂੰ ਬੋਰਡ ਦਿਖਾਏ ਜਾਂਦੇ, ਸਾਈਨ ਬੋਰਡ, ਵੀ ਉਹ ਦੇਖੋ ਉੱਥੇ ਲਿਖ ਕੇ ਲਾਇਆ ਹੋਇਆ, ਤੁਸੀਂ ਉੱਧਰ ਦੀ ਕਿਉਂ ਨਹੀਂ ਗਏ?
ਹੂੰ ਹੂੰ ਹੂੰ
ਜਿਹੜਾ ਅੱਗੇ ਸਿੱਧਾ ਆ ਜਾਂਦਾ ਫਿਰ ਉਹਦਾ ਸਰ ਚਲਾਨ ਕਰਿਆ ਜਾਂਦਾ ਜੀ Wrong Side ਦਾ।
ਹੂੰ ਹੂੰ ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਸਰ। ਸੋ ਬਿਲਕੁਲ ਟ੍ਰੈਫਿਕ ਇੰਚਾਰਜ ਦੇ ਵੱਲੋਂ ਸਖਤ ਹਦਾਇਤਾਂ ਨੇ ਕਿ ਜੇਕਰ ਤੁਸੀਂ Wrong Side ਆਉਂਦੇ ਹੋ ਤਾਂ ਚਲਾਨ ਜਿਹੜਾ ਕੀ ਹੈ ਤੁਹਾਨੂੰ ਭੁਗਤਣਾ ਪਏਗਾ, ਚਲਾਨ ਤੁਹਾਨੂੰ ਜ਼ਰੂਰ, ਤੁਹਾਡਾ ਚਲਾਨ ਜ਼ਰੂਰ ਕੀਤਾ ਜਾਵੇਗਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵਾਹਨ ਜਿਹੜੇ ਕੀ ਹੈ ਐਕਟਿਵਾ ਵਾ, ਮੋਟਰਸਾਈਕਲ ਤੇ ਆਟੋ ਵਰਗੇ ਵਾਹਨ ਇੱਥੋਂ ਦੇ ਨਜ਼ਰ ਆ ਰਹੇ ਨੇ। ਸਰ, ਕੀ ਕਾਰਵਾਈ ਹੋ ਗਈ ਹੁਣ ਜਿਹੜਾ ਕੀ ਹੈ ਮੋਟਰਸਾਈਕਲ ਤੇ ਆਟੋ ਇਦਾਂ ਆ ਰਹੇ ਨੇ ਮਾਲ ਲੱਦ ਕੇ?
ਉਹਨਾਂ ਦਾ ਸਰ ਉਹਨਾਂ ਦੀ ਕਾਰਵਾਈ ਕੀਤੀ ਜਾਂਦੀ ਹੈ ਜੀ, ਜਦੋਂ ਇੱਧਰ ਨੂੰ ਆ ਜਾਂਦੇ ਆ ਉਹਨਾਂ ਦੇ ਉੱਤੇ ਚਲਾਨ ਕੀਤਾ ਜਾਂਦਾ ਉਹਦਾ।
ਰੋ
ਜੇ ਤਾਂ ਉਹ
ਨਹੀਂ ਨਹੀਂ, ਹੁਣ ਹੁਣ ਲੰਘ ਰਹੇ ਹਨ, ਦੇਖਾ ਕੀਤਾ ਜਾ ਰਿਹਾ।
ਨਹੀਂ ਸਰ, ਇਹ ਨਾ ਜਿਹੜੇ ਮੇਰੇ ਮੋਟਰਸਾਈਕਲ ਸਕੂਟਰ ਆ, ਇਹਨਾਂ ਨੂੰ ਥੋੜ੍ਹਾ ਜਿਹਾ ਅਵੇਅਰ ਕੀਤਾ ਜਾਂਦਾ।
ਹਾਂਜੀ।
ਕਈ ਵਾਰੀ ਇਹਨਾਂ ਦੇ ਥੱਲੇ ਨਾ ਆਹ ਦੁਕਾਨਾਂ ਨੇ ਲਾਗੇ, ਉਹ ਦੁਕਾਨਾਂ ਕਰਕੇ ਥੋੜ੍ਹਾ ਜਿਹਾ ਇਹਨਾਂ ਨੂੰ ਦੱਸਿਆ ਵੀ ਜੇ ਜ਼ਿਆਦਾ ਰਸ਼ ਹੈ ਫਿਰ ਉੱਧਰ ਦੀ ਜਾਣਾ ਵਾ, ਜੇ ਘੱਟ ਰਸ਼ ਹੈ ਫਿਰ ਤੁਸੀਂ ਆ ਸਕਦੇ ਹੋ।
ਹੂੰ ਹੂੰ
ਸਿਰਫ ਓਨਲੀ ਮੋਟਰਸਾਈਕਲ ਸਕੂਟਰ, ਵੱਡੀ ਗੱਡੀ ਦਾ, ਆਟੋ ਦਾ ਨੋ, ਆਟੋ ਦਾ ਚਲਾਨ ਆ sir wrong parking wrong side ਦਾ।
ਹੂੰ ਆਟੋ ਆ- ਆਟੋ ਆਟੋ ਵਾਲਿਆਂ ਨੂੰ ਹੂੰ ਹੂੰ ਤੇ ਤੇ ਸਰ ਲੱਗਦਾ ਲੱਗਦਾ ਨਹੀਂ ਕਿ ਕਿ ਰਫਤਾਰ ਦੇ ਵਿੱਚੋਂ ਗੱਡੀਆਂ ਆਉਂਦੀਆਂ ਨੇ ਤੇ ਇੱਥੋਂ ਆ ਕੇ ਇੱਕਦਮ ਐਮਰਜੈਂਸੀ ਬ੍ਰੇਕ ਵੱਜੀ, ਜਦੋਂ ਕਿ ਕੋਈ ਵਾਹਨ ਇਧਰੋਂ ਮੋੜਦਾ, ਦੇਖ ਸਕਦੇ ਹੋ ਕਿਸ ਤਰ੍ਹਾਂ ਵਾਹਨ ਇਧਰੋਂ ਮੋੜ ਰਿਹਾ ਵੇ, ਉਹ ਆਟੋ ਵੱਜਣ ਲੱਗਾ ਜੀ ਵਿੱਚ ਉਹਨੇ।
ਇਹਨਾਂ ਦੇ ਵੀ ਸਰ ਚਲਾਨ ਕੀਤੇ ਜਾਂਦੇ ਆ ਫੜ ਕੇ।
ਹੂੰ
ਹੁਣ ਇਸ ਟਾਈਮ ਆ ਗੱਡੀ ਰੋਕੀ ਹੋਈ ਹੈ Wrong Side ਤੇ, ਇਹਨਾਂ ਨੂੰ ਕਾਫੀ ਦੇਰ ਦਾ ਮੈਂ ਕਹਿ ਰਿਹਾ ਵੀ ਕਾਗਜ਼ ਦਿਖਾਓ, ਅਜੇ ਤੱਕ ਇਹਨਾਂ ਨੇ ਕਾਗਜ਼ ਕੱਢ ਕੇ ਨਹੀਂ ਦਿਖਾਏ।
ਹੂੰ ਹੂੰ ਅੱਛਾ ਅੱਛਾ, ਇਹ Wrong Side ਆ ਰਹੇ ਸੀ ਤੁਸੀਂ?
ਇਹਨਾਂ ਨੂੰ ਪੁੱਛੋ ਤੁਸੀਂ ਕਾਗਜ਼ ਕਿਉਂ ਨਹੀਂ ਦਿਖਾ ਰਹੇ?
ਉਹ ਬਾਈ ਪਤਾ ਨਹੀਂ ਲੱਗਿਆ ਸੀਗਾ ਪਿਛਲੇ।
ਅੱਛਾ, ਸਾਈਨ ਬੋਰਡ ਲਾਇਆ ਹੈ ਵੈਸੇ?
ਹਾਂਜੀ। ਬਾਈ ਨਹੀਂ ਲੱਗਾ।
ਨਹੀਂ ਲੱਗਿਆ ਜੀ। ਅ, ਮ- ਗਲਤੀ ਮੰਨਦੇ ਹੋ ਆਪਣੀ?
ਹਾਂਜੀ। ਗਲਤੀ ਮੰਨਦੇ ਆ ਬਾਈ।
ਅੱਛਾ, ਸੀਟ ਬੈਲਟ ਲਾਈ ਸੀ ਸਰ ਇਹਨੂੰ?
ਸੀਟ ਬੈਲਟ ਵੀ ਇਹਨਾਂ ਦੀ ਵੈਸੇ ਨਹੀਂ ਲੱਗੀ ਹੋਈ ਸੀਗੀ।
ਹੂੰ
ਇਹਨਾਂ Wrong Side ਦਾ ਚਲਾਨ ਕੀਤਾ ਜਾ ਰਿਹਾ ਸਰ ਇਹਨਾਂ ਦਾ।
ਓਕੇ, ਮੌਕੇ ਦਾ ਚਲਾਣਾ।
ਹਾਂਜੀ, ਹਜੇ ਤੱਕ ਇਹਨਾਂ, ਹਾਂਜੀ ਮੌਕੇ ਦਾ।
ਓਕੇ।
ਹਾਂ, ਇਹਨਾਂ ਨੂੰ ਅਸੀਂ ਇਹ ਕਿਹਾ ਵੀ ਇਹਦੇ ਵਿੱਚ ਕੈਸ਼ ਕਰ ਲਓ, ਨਹੀਂ ਤਾਂ ਤੁਸੀਂ ਆਪਣਾ ਡਾਕੂਮੈਂਟ ਕੋਈ ਦਿਓ, ਇੰਪਾਊਂਡ ਹੋਊਗਾ ਡਾਕੂਮੈਂਟ।
ਹੂੰ ਹੂੰ ਡਾਕੂਮੈਂਟ ਪ੍ਰੋਵਾਈਡ ਕਰੇ ਜਾ ਰਹੇ ਇਹਨਾਂ ਵੱਲੋਂ?
ਅਜੇ ਕੁਝ ਵੀ ਨਹੀਂ ਹੈ, ਇਹ ਕਹਿ ਰਹੇ ਜੀ ਮੰਗਾ ਰਹੇ ਆ, ਲਿਆ ਰਹੇ ਆ।
ਹੂੰ ਅੱਛਾ, ਲਾਰੇ ਲਾ ਰਹੇ।
ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ। ਅ, ਸੋ ਬਿਲਕੁਲ ਲੋਕਾਂ ਦੇ ਵੱਲੋਂ Wrong Side ਆਇਆ ਤਾਂ ਜਾ ਰਿਹਾ ਵਾ, ਪਰ ਇਹ ਨਹੀਂ ਦੇਖਦੇ ਕਿ ਸਾਡੀ ਜਾਨ ਦੀ ਪਰਵਾਹ ਕਿੰਨੀ ਵੱਡੀ ਹੈ। ਦੇਖ ਸਕਦੇ ਹੋ, ਜਾਨ ਗਵਾਉਣੀ ਜ਼ਰੂਰੀ ਹੈ ਪਰ Wrong Side ਨਾ ਆਣਾ ਉਹ ਮਨਜ਼ੂਰੀ ਨਹੀਂ ਹੈਗੀ, Wrong Side ਜ਼ਰੂਰ ਆਣਾ। ਦੇਖ ਸਕਦੇ ਹੋ ਕਿ ਤਸਵੀਰ ਤੁਹਾਨੂੰ ਦਿਖਾ ਦਵਾਂ ਇੱਕ ਉੱਥੇ ਰੋਡ ਦੀਆਂ ਕਿ ਤੇਜ਼ ਰਫ਼ਤਾਰਾਂ ਦੇ ਵਿੱਚ ਬੱਸ, ਗੱਡੀਆਂ, ਹੋਰ ਵੀ ਵਾਹਨ ਜਿਹੜੇ ਕਿ ਆ ਆਉਂਦੇ ਨੇ, ਪਰ ਲੋਕਾਂ ਨੂੰ ਆਪਣੀ ਜਾਨ ਦੀ ਪਰਵਾਹ ਬਿਲਕੁਲ ਨਹੀਂ ਹੈ। ਦੇਖ ਸਕਦੇ ਹੋ ਕਿ ਇਹ ਪੁਲ ਦੇ ਨਾਲ ਹੀ ਦੇਖ ਇੱਥੋਂ ਜੇਕਰ ਬੱਸ ਲੰਘਦੀ ਹੈ ਤੇ ਬੱਸ ਅੱਡੇ ਵੱਲ ਜਾਂਦੀ ਹੈ, ਦੁਗਰੀ ਵੱਲ ਜਾਂਦੀ ਹੈ, ਤੇ ਲੋਕ ਕਿਸ ਤਰ੍ਹਾਂ ਇੱਥੋਂ ਲੰਘਦੇ ਹੋਏ ਨਜ਼ਰ ਆਉਂਦੇ ਪਏ ਨੇ। ਵਾਹਨਾਂ ਦੇਖ ਸਕਦੇ ਹੋ, ਇਹ ਮੋੜ ਦੇਖੋ, ਜਦੋਂ ਇਹ ਮੋੜ ਐਕਟਿਵਾ ਮੋੜੂਗਾ ਜਾਂ ਬਾਈਕ ਮੋੜੂਗੀ ਤੇ ਉਸ ਤੋਂ ਬਾਅਦ ਪਿੱਛੋਂ ਜਿਹੜਾ ਵਾਹਨ ਤੇਜ਼ ਰਫ਼ਤਾਰ ਤੇ ਆਏਗਾ ਤੇ ਡੈਫੀਨੇਟਲੀ ਉਸ ਐਕਟਿਵਾ ਦੇ ਵਿੱਚ ਜ਼ਰੂਰ ਵੱਜੇਗਾ। ਲੋਕਾਂ ਨੂੰ ਵੀ ਅ- ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ Wrong Side ਆਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਸ਼ਾਰਟ ਟਾਈਮ ਬਚ ਰਿਹਾ ਜਾਂ ਟਾਈਮ ਬਚ ਰਿਹਾ ਹੈ, ਪਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਹਨਾਂ ਵਾਹਨਾਂ ਤੇ ਜ਼ਰੂਰ ਸਖਤੀ ਜਿਹੜੀ ਕੀ ਹੈ ਕੀਤੀ ਜਾ ਰਹੀ ਹੈ ਤੇ ਅਵੇਅਰਨੈਸ ਵਾਰਨਿੰਗ ਦੇ ਕੇ ਇੱਕ ਵਾਰੀ ਛੱਡਿਆ ਜਾ ਰਿਹਾ। ਜੇ ਬਾਰ-ਬਾਰ ਕੋਈ ਇੱਥੇ ਆਂਦਾ, ਬਾਰ-ਬਾਰ ਕਰਦਾ ਵਾ, ਤੇ ਪੁਲਿਸ ਉਹਨਾਂ ਦੇ ਚਲਾਨ ਜ਼ਰੂਰ ਕੱਟ ਕੱਟੇ ਕੱਟਦੀ ਪਈ ਹੈ ਤੇ ਉਹਨਾਂ ਨੂੰ ਬਾਰ-ਬਾਰ ਸੁਨੇਹਾ ਜ਼ਰੂਰ ਦਿੱਤਾ ਜਾ ਰਿਹਾ ਹੈ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦਾ ਯੂਬੀ ਰਿਪੋਰਟ। ਧੰਨਵਾਦ।